ਭਾਈ ਘਨੱਈਆ ਜੀ ਸੁਸਾਇਟੀ ਦੀ ਸਾਰੀ ਟੀਮ ਪਹੁੰਚੀ ਹੈ ਖੰਨੇ ਤੋਂ। ਪੰਜਾਬ 'ਚ ਨਾਮ ਹੈ ਗੁਰਦੀਪ ਸਿੰਘ ਦੀਪਾ ਜੀ ਦੇ, ਅੱਜ ਓਪਨਿੰਗ ਤੇ ਪਹੁੰਚੇ ਨੇ। ਉਹਨਾਂ ਦੇ ਨਾਲ ਕਾਫੀ ਚਿਹਰੇ ਜਾਣੇ ਪਏ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵਿੰਦਰ ਸਿੰਘ, ਵਾਤਾਵਰਨ ਪ੍ਰੇਮੀ, ਭਾਈ ਘਨੱਈਆ ਜੀ ਸੇਵਾ ਸੁਸਾਇਟੀ ਅਤੇ ਯੂਨਾਈਟਿਡ ਖੰਨਾ ਗਰੁੱਪ। ਅੱਜ ਅਸੀਂ ਪਹੁੰਚੇ ਹਾਂ ਗੁਰਦੀਪ ਸਿੰਘ ਦੀਪਾ ਜੀ ਦੇ, ਇਹਨਾਂ ਨੇ ਨਵੇਂ ਮਕਾਨ ਦਾ ਮਹੂਰਤ ਕਰਵਾਇਆ, ਇਹਨਾਂ ਨੂੰ ਮੁਬਾਰਕਬਾਦ ਦੇਣ ਲਈ ਤੇ ਪ੍ਰਮਾਤਮਾ ਅੱਗੇ ਅਸੀਂ ਇਹ ਅਰਦਾਸ ਕਰਦੇ ਹਾਂ ਕਿ ਭਾਜੀ ਇਹ ਮਕਾਨ ਦੇ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਬਾਕੀ ਅਸੀਂ ਇੱਕ ਮੁਹਿੰਮ ਚਲਾਈ ਹੋਈ ਆ, ਰੁੱਖ ਲਗਾਓ ਧਰਤੀ ਬਚਾਓ 2022। ਇਹ ਅਸੀਂ ਅਪ੍ਰੈਲ ਮਹੀਨੇ ਤੋਂ ਚਲਾ ਰਹੇ ਹਾਂ ਜੀ ਤੇ ਪਿੰਡ ਪਿੰਡ ਸ਼ਹਿਰ ਸ਼ਹਿਰ ਜਾ ਕੇ ਅਸੀਂ ਬੂਟੇ ਲਾ ਰਹੇ ਹਾਂ ਤੇ ਲੋਕਾਂ ਨੂੰ ਮਤਲਬ ਵਾਤਾਵਰਨ ਬਚਾਉਣ ਦਾ ਉਦੇਸ਼ ਦੇ ਰਹੇ ਹਾਂ। ਅੱਜ ਦਾ ਮੈਸੇਜ ਇਹੀ ਹੈ ਵੀ ਵੱਧ ਤੋਂ ਵੱਧ ਰੁੱਖ ਲਗਾਓ। ਅੱਜ ਬੂਟਿਆਂ ਦਾ 200 ਦੇ ਪਲੱਸ ਲੰਗਰ ਲਗਾਇਆ ਗਿਆ। ਬੇਨਤੀ ਹੈ ਕਿ ਜਿਹੜੇ ਵੀ ਸੰਗਤਾਂ ਆਈਆਂ ਨੇ ਲੈ ਕੇ ਜਾਣ। ਸਾਰਿਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਵਧੀਆ ਉਪਰਾਲਾ ਹੈ। ਜਿਹੜੀ ਇਹ ਟੀਮ ਹੈ, ਬੂਟੇ ਸਾਰੇ ਇਲਾਕੇ ਪੂਰੇ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਜਾ ਕੇ ਸੇਵਾ ਕਰ ਰਹੇ ਨੇ, ਨਾਲ ਬਹੁਤ ਹੀ ਬਹੁਤ ਧੰਨਵਾਦ ਕਰਦੇ ਆ ਤੇ ਆਉਣ ਵਾਲੀ ਸਾਰੀ ਸੰਗਤ ਨੂੰ ਕਹਿੰਦੇ ਵੀ ਬੂਟੇ ਲਾਓ ਤੇ ਪ੍ਰਦੂਸ਼ਣ ਨੂੰ ਭਜਾਓ। ਵਾਹਿ ਖਾਲਸਾ, ਵਾਹਿ ਫਤਿਹ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ ਜਗਦੀਸ਼ ਸਿੰਘ ਦੀਸ਼ਾ ਜੀ।
ਸਭ ਤੋਂ ਪਹਿਲਾਂ ਮੈਂ ਸਾਰੇ ਮੀਡੀਆ ਦਾ ਧੰਨਵਾਦ ਕਰਦੀ ਹਾਂ ਜੋ ਇਸ ਬਾਰਿਸ਼ ਦੇ ਵਿੱਚ ਵੀ ਕਵਰੇਜ ਕਰ ਰਹੇ ਨੇ ਤੇ ਸਾਨੂੰ ਮਾਣ ਬਖਸ਼ ਰਹੇ ਨੇ। ਤੇ ਅੱਜ ਅਸੀਂ ਗੁਰਦੀਪ ਸਿੰਘ ਦੀਪਾ ਜੀ ਦੇ ਮਹੂਰਤ ਦੇ ਉੱਤੇ, ਮਕਾਨ ਦੇ ਮਹੂਰਤ ਦੇ ਉੱਤੇ ਆਏ ਹਾਂ ਸਾਰੇ। ਸਾਡੀ ਜੋ ਟੀਮ ਹੈਗੀ ਹੈ, ਰੁੱਖ ਲਗਾਓ ਧਰਤੀ ਬਚਾਓ 2022 ਮੁਹਿੰਮ ਦੇ ਤਹਿਤ ਅਸੀਂ 10,000 ਰੁੱਖਾਂ ਦਾ ਟੀਚਾ ਹਰ ਇੱਕ ਹਲਕੇ ਦੇ ਵਿੱਚ ਲਿਆ ਹੈ, ਜਿਸ ਦੇ ਤਹਿਤ ਅੱਜ ਇੱਥੇ ਸਾਨੂੰ ਸੱਦਾ ਦਿੱਤਾ ਗਿਆ ਤੇ 200 ਪੌਦੇ ਅਸੀਂ ਲੈ ਕੇ ਆਏ ਹਾਂ ਇੱਥੇ। ਔਰ ਜਿੰਨੇ ਵੀ ਲੋਕ ਜਾ ਰਹੇ ਨੇ ਇੱਥੋਂ, ਉਹਨਾਂ ਨੂੰ ਵਧਾਈਆਂ ਦੇ ਕੇ ਉਹਨਾਂ ਦੇ ਜੋ ਗੈਸਟ ਹੈਗੇ ਆ ਤੇ ਉਹ ਉਹਨਾਂ ਨੂੰ ਪ੍ਰਸਾਦ ਦੇ ਤੌਰ ਤੇ ਇੱਕ ਇੱਕ ਬੂਟਾ ਅਸੀਂ ਦਿੱਤੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਸਿੰਘ ਨੀਟੂ, PB 26 news channel ਤੋਂ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸਰਦਾਰ ਬਹਾਦਰ ਸਰਦਾਰ ਗੁਰਦੀਪ ਸਿੰਘ ਦੀਪਾ, ਉਹਨਾਂ ਦੇ ਗ੍ਰਹਿ ਵਿਖੇ ਉਹਨਾਂ ਦੀ ਕੋਠੀ ਦੇ ਉਦਘਾਟਨ ਤੇ ਮਾਨਯੋਗ ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ, ਸਿਆਸੀ ਲੀਡਰ ਪਹੁੰਚੇ ਨੇ ਔਰ ਕਾਫੀ ਚਿਹਰੇ ਜਾਣੇ ਪਹਿਚਾਣੇ ਸਾਡੇ ਹਲਕੇ ਤੋਂ ਸਰਦਾਰ ਬਹਾਦਰ ਸਰਦਾਰ ਯਾਦਵਿੰਦਰ ਸਿੰਘ ਯਾਦੂ।
ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਸਾਡੇ ਵੀਰ ਗੁਰਦੀਪ ਸਿੰਘ ਦੀਪਾ ਜੀ ਨੂੰ, ਜਿਨ੍ਹਾਂ ਦਾ ਗ੍ਰਹਿ ਪ੍ਰਵੇਸ਼ ਕੀਤਾ, ਮਹਾਰਾਜ ਦਾ ਓਟ ਆਸਰਾ ਲਿਆ, ਕਿਉਂਕਿ ਸਾਡੇ ਧਰਮ 'ਚ ਖਾਸੀਅਤ ਹੈ ਕਿ ਜਦੋਂ ਵੀ ਅਸੀਂ ਕੋਈ ਸ਼ੁਭ ਕੰਮ ਆਰੰਭ ਕਰਦੇ ਹਾਂ ਤਾਂ ਅਸੀਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ, ਉਹਨਾਂ ਦੇ ਗੁਰੂ ਸਾਹਿਬ ਦੇ ਚਰਨ ਪਵਾ ਕੇ ਆਪਣੇ ਗ੍ਰਹਿ ਵਿਖੇ ਕੰਮ ਸ਼ੁਰੂ ਕਰਦੇ ਹਾਂ। ਸੋ ਇਹ ਤਾਂ ਆਪ ਗੁਰੂ ਸਾਹਿਬ ਨੇ ਮਹਿਲ ਬਖਸ਼ੇ ਨੇ, ਇਸ ਲਈ ਗੁਰੂ ਸਾਹਿਬ ਦੇ ਚਰਨ ਪਵਾ ਕੇ ਉਹਨਾਂ ਨੇ ਓਟ ਆਸਰਾ ਲਿਆ। ਗੁਰਦੀਪ ਸਿੰਘ ਨੂੰ ਬਹੁਤ ਵਧਾਈਆਂ, ਸਮੁੱਚੇ ਪਰਿਵਾਰ ਨੂੰ ਬਹੁਤ ਵਧਾਈਆਂ। ਉਸ ਤੋਂ ਵੀ ਵੱਡੀ ਗੱਲ, ਸਾਡੇ ਗੁਆਂਢੀ ਬਣੇ ਨੇ, ਸਾਡੇ ਨਾਲ ਨਗਰ ਦੇ ਨਾਲ ਨਗਰ ਹੈ, ਸੋ ਇਸ ਲਈ ਬਹੁਤ ਬਹੁਤ ਵਧਾਈ ਦੇ ਪਾਤਰ ਨੇ ਤੇ ਨਾਲ ਹੀ ਸਮੁੱਚੀ ਸੰਗਤ ਨੂੰ ਵੀ ਇਹ ਅਰਦਾਸ ਵੀ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਚੜ੍ਹਦੀ ਕਲਾ ਲਈ ਇਹਨਾਂ ਦੇ ਅਰਦਾਸ ਗੁਰੂ ਸਾਹਿਬ ਦੇ ਚਰਨਾਂ 'ਚ ਕਰਨਗੇ। ਇਸੇ ਤਰ੍ਹਾਂ ਕਿ ਸਾਡੇ ਵੀਰ ਭਰਾ ਜਿੰਨੇ ਵੀ ਸਾਡੇ ਖੰਨੇ ਹਲਕੇ ਦੇ ਜਿੰਨੇ ਲੋਕ ਨੇ, ਸਾਰੇ ਤਰੱਕੀਆਂ ਕਰਨ, ਇਸੇ ਤਰ੍ਹਾਂ ਖੁਸ਼ਹਾਲੀ ਉਹਨਾਂ ਦੇ ਜੀਵਨ 'ਚ ਆਵੇ ਤੇ ਲੋਕ ਹਰ ਇੱਕ ਆਪਣਾ ਮਹਿਲ, ਆਪਣਾ ਘਰ ਹਰ ਇੱਕ ਇਨਸਾਨ ਬਣਾਵੇ। ਇਹ ਸਾਡਾ ਸੁਪਨਾ ਵੀ ਹੈ, ਸਾਡੀ ਸੋਚ ਵੀ ਹੈ ਕਿ ਗੁਰੂ ਸਾਹਿਬ ਹਰ ਇੱਕ ਇਨਸਾਨ ਤੇ ਕਿਰਪਾ ਕਰਨ ਕਿ ਉਹਨਾਂ ਨੂੰ ਉਹਨਾਂ ਦੇ ਰਹਿਣ ਵਾਸਤੇ ਰਹਿਣ ਬਸੇਰਾ ਦੇਣ। ਬਹੁਤ ਬਹੁਤ ਧੰਨਵਾਦ ਵਾਹਿਗੁਰੂ।
ਹਾਂਜੀ, ਅੱਜ ਦੀਪਾ ਵੀਰ ਜੀ ਦੇ ਅਸੀਂ ਉਹਨਾਂ ਦੇ ਘਰ ਦੇ ਇਨੌਗਰੇਸ਼ਨ ਤੇ ਪਹੁੰਚੇ ਹਾਂ ਤੇ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ, ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ।
ਹਾਂਜੀ, ਮੈਂ ਸਰਬਜੀਤ ਸਿੰਘ ਨੀਟੂ, PB 26 news ਤੋਂ ਲਗਾਤਾਰ ਮੈਂ ਲਾਈਵ ਟੈਲੀਕਾਸਟ ਦਿਖਾ ਰਿਹਾ ਸੀ। ਗੁਰਦੀਪ ਸਿੰਘ ਦੀਪਾ ਕਿਸੇ ਵੀ ਤਾਰੀਫ ਦੇ ਮੁਹਤਾਜ ਨਹੀਂ, ਕਿਉਂਕਿ ਅਕਸਰ ਖੰਨੇ ਹਲਕੇ ਦੇ ਵਿੱਚ ਪੰਜਾਬ ਤੋਂ ਬਾਹਰ ਤੱਕ ਨਾਮ ਹੈ। ਸੋ ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ। ਅੱਜ ਉਹਨਾਂ ਦੇ ਗ੍ਰਹਿ ਵਿਖੇ ਸਾਰੇ ਸਿਆਸੀ ਲੀਡਰ, ਵੱਖ-ਵੱਖ ਸਮਾਜ ਸੇਵਕ ਤੇ ਖੰਨੇ ਸ਼ਹਿਰ ਦੀਆਂ ਮਹਾਨ ਹਸਤੀਆਂ ਪਹੁੰਚੀਆਂ ਸੀ। ਗੁਰਦੀਪ ਸਿੰਘ ਦੀਪਾ ਜੀ।
ਸਭ ਤੋਂ ਪਹਿਲਾਂ ਮੈਂ ਸਰਬਜੀਤ ਸਿੰਘ ਨੀਟੂ PB 26 ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਤੌਰ ਤੇ ਮੇਰੇ ਬਿਨਾਂ ਕਹੇ ਤੋਂ ਆ ਕੇ ਸਾਡੇ ਗ੍ਰਹਿ ਵਿਖੇ ਆ ਕੇ ਤੇ ਸਾਰੀ ਕਵਰੇਜ ਕੀਤੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਜਿੰਨੇ ਵੀ ਸ਼ਹਿਰ 'ਚੋਂ ਪਤਵੰਤੇ ਸੱਜਣ, ਰਾਜਨੀਤਿਕ ਪਾਰਟੀਆਂ, ਧਾਰਮਿਕ ਆਗੂ ਜਿੰਨੇ ਵੀ ਸਾਡੇ ਖੁਸ਼ੀ ਦੇ ਵਿੱਚ ਸਾਂਝ ਸਾਂਝ ਕਰਨ ਆਏ ਹਨ, ਉਹਨਾਂ ਦਾ ਸਾਰੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਖੁਸ਼ੀ ਦੇ ਨਾਲ ਖੁਸ਼ੀ ਸਾਂਝੀ ਕੀਤੀ ਆ। ਔਰ ਸਤਿਗੁਰਾਂ ਦਾ ਵੀ ਕੋਟਾਨ ਕੋਟਾਨ ਸ਼ੁਕਰਾਨਾ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਸੁੰਦਰ ਮਹਿਲ, ਚੰਗਾ ਘਰ ਬਖਸ਼ਿਆ। ਉਹਨਾਂ ਦਾ ਕੋਟਾਨ ਕੋਟਾਨ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਦਾ, ਆਪਣੇ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਮੇਰੇ ਇੱਕ ਸੱਦੇ ਤੇ ਸਾਰਾ ਪਰਿਵਾਰ ਪਹੁੰਚਿਆ। ਵਾਹਿਗੁਰੂ ਨੇ ਮੈਨੂੰ ਘਰ ਬਖਸ਼ਿਸ਼ ਕੀਤਾ। ਵਾਹਿਗੁਰੂ ਦੀ ਮਿਹਰ ਕਿਰਪਾ ਨਾਲ ਅੱਜ ਅਸੀਂ ਸੋਹਣੇ ਮਹਿਲਾਂ ਵਿੱਚ ਆਏ ਹਾਂ। ਸਾਰੀ ਸੰਗਤ ਦਾ, ਜਿਨ੍ਹਾਂ ਜਿਨ੍ਹਾਂ ਨੇ ਸਾਡੇ ਸੱਦੇ ਤੇ ਆ ਕੇ ਸਾਡੇ ਤੇ ਮਾਣ ਭੱਤਾ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਸੋ ਪ੍ਰਮਾਤਮਾ ਨੇ ਇਹਨਾਂ ਦੇ ਬੱਚਿਆਂ ਨੂੰ ਇਹ ਬਹੁਤ ਸੁੰਦਰ ਮਹਿਲ ਦਿੱਤਾ ਹੈ। ਪ੍ਰਮਾਤਮਾ ਤੁਹਾਨੂੰ ਦਿਨ ਰਾਤ ਚੌਗਣੀ ਤਰੱਕੀ, ਮੁਹੱਬਤ, ਆਦਰ, ਸਤਿਕਾਰ, ਇਸੇ ਤਰ੍ਹਾਂ ਗੁਰਦੀਪ ਸਿੰਘ ਦੀਪਾ ਤੁਹਾਡੀ ਸਰਦਾਰੀ ਕਾਇਮ। ਤੇ ਨਾਲ ਉਹਨਾਂ ਦੇ ਬੇਟਾ ਖੜੇ ਲੱਕ ਔਰ ਜਿਗਰ, ਚੰਦ ਕੇ ਸ਼ਬਦ ਲਾਸਟ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਸਾਡੇ ਗ੍ਰਹਿ ਵਿਖੇ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ। ਬਸ।
ਸੋ ਸਮੂਹ ਸਾਰੇ ਪਰਿਵਾਰ ਵੱਲੋਂ ਸਾਰੇ ਦੋਸਤਾਂ ਮਿੱਤਰਾਂ ਦਾ ਧੰਨਵਾਦ ਕੀਤਾ ਜਾਂਦਾ। ਏਵਨ ਸਰੂਪ ਢਾਬੇ ਵਾਲਾ ਬਹੁਤ ਵੱਡਾ ਨਾਮ ਹੈ। ਮੈਨੂੰ ਦਿਓ ਇਜਾਜ਼ਤ, ਸਰਬਜੀਤ ਸਿੰਘ ਨੀਟੂ PB 26 News Channel ਤੋਂ। ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਸ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।